ਗਾਇਸ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB _vloger channel ਦੇ ਵਿੱਚ। ਗਾਇਸ, ਸਵੇਰ ਦੇ ਵਜੇ ਨੇ ਪੰਜ ਤੇ ਮੈਂ ਚੱਲਾਂ ਗਾਇਸ ਦੌੜਨ। ਤੁਹਾਨੂੰ ਪਤਾ ਰੂਟੀਨ ਆਪਣੀ, ਡੇ ਆਪਣਾ ਟੂ ਆ ਤੇ ਹੁਣ ਆਪਾਂ ਚੱਲਦੇ ਥੱਲੇ ਤੇ ਤੁਹਾਨੂੰ ਜਾ ਕੇ ਸਿੱਧਾ ਮਿਲਦੇ ਥੱਲੇ ਗਾਇਸ। ਬਾਏ ਬਾਏ। ਮੈਂ ਥੱਲੇ ਆ ਚੁੱਕਾ ਤੇ ਕੁਝ ਇਸ ਤਰ੍ਹਾਂ ਦਾ ਮੌਸਮ ਹੈ ਪੰਜ ਕੁ ਵਜੇ, ਕੁਝ ਇਸ ਤਰ੍ਹਾਂ ਦਾ ਵਿਊ ਚੈੱਕ ਕਰੋ। ਤੇ ਹੁਣ ਮੈਂ ਦੌੜ ਦੌੜ ਲਾਉਣਾ, ਪਹਿਲਾਂ ਰਾਊਂਡ ਸਲੋ ਰਾਊਂਡ ਲਾਉਣੇ ਆ, ਫਿਰ ਇੱਕ ਅੱਧਾ ਫਾਸਟ ਲਾਵਾਂਗੇ, ਫਿਰ ਐਕਸਰਸਾਈਜ਼ ਕਰਾਂਗੇ, ਫਿਰ ਕੋਠੇ ਚੱਲ ਜਾਂਗੇ ਗਾਇਸ, ਕਿਉਂਕਿ ਟਾਈਮ ਘੱਟ ਹੁੰਦਾ ਸਵੇਰੇ ਸਵੇਰੇ ਤੇ ਸਕੂਲ ਵੀ ਤਿਆਰ ਹੋਣਾ ਹੁੰਦਾ। ਗੱਲਾਂ ਬਾਅਦ ਚੋਂ ਕਰਦੇ ਆ, ਹੁਣ ਚਲੋ ਆਪਾਂ ਦੌੜ ਲਾ ਲਈਏ। Bye guys. ਯੋ ਗਾਇਸ, ਹੁਣ ਆਪਾਂ ਵਾਰੀ ਆ ਚੁੱਕੀ ਬੈਠਕਾਂ ਦੀ, ਪਤਾ ਨਹੀਂ ਮੂੰਹ।
ਡੱਬਨਾਂ ਦੇ ਚਾਂਦੀ ਦੀ ਆ ਡੱਬੀ, ਚੰਦ ਜਿਨ੍ਹਾਂ ਦੇ ਚੜਾਏ ਉਹਨਾਂ ਰਾਤ ਨੀ ਉਹ ਵੇਖੀ ਐ ਨੀ।
ਦੋ ਚਾਰ ਦੌੜਾਂ ਲਾ ਲੈ ਜਾ।
ਗਾਇਸ, ਹੁਣ ਆਪਾਂ ਲਾ ਲਈਏ, ਵੀਹ ਬੈਠਕਾਂ ਮਾਰਤੀਆਂ ਨੇ ਤੇ ਹੁਣ ਆਪਾਂ ਲਾਉਂਦੇ ਆ ਫਾਸਟ ਰਨਿੰਗ ਤੇ ਤੁਹਾਨੂੰ ਬਾਅਦ ਚ ਮਿਲਦੇ ਫਾਸਟ ਰਨਿੰਗ ਕਰ। ਹਾਂ ਗਾਇਸ, ਆਪਾਂ ਲਾ ਲਈਆਂ ਦੌੜ ਤੇ ਹੁਣ ਮੈਂ ਚੱਲਣਾ ਉੱਤੇ ਕਿਉਂਕਿ ਮੇਰਾ ਬਹੁਤ ਬੁਰਾ ਹਾਲ ਹੋ ਚੁੱਕਾ ਹੈ, ਥੱਕ ਗਿਆ ਅਜੇ, ਕਿਉਂਕਿ ਕੱਲ੍ਹ ਵੀ ਤੁਹਾਨੂੰ ਪਤਾ ਦੋ ਤਿੰਨ ਦਿਨ ਥੱਕਾਂਗਾ ਫੇਰ ਹੀ ਕੰਮ ਬਣਨਾ। ਇਹ ਖੱਲੀਆਂ ਪੈਣਗੀਆਂ, ਪੈ ਗਈਆਂ ਸ਼ਾਇਦ। ਤੇ ਹੁਣ ਚੱਲਦਾ ਗਾਇਸ ਕੋਠੇ ਤੇ ਤੇ ਤਿਆਰ ਹੋ ਕੇ ਤੁਹਾਨੂੰ ਮਿਲਦਾ ਸਕੂਲ ਜਾਣ ਵਕਤ ਗਾਇਸ। Bye bye. Guys, ਕੀ ਹਾਲ ਚਾਲ? ਸੌਰੀ ਸੌਰੀ, ਮੈਂ ਫਿਰ ਤੋਂ ਇੰਟਰੋ ਦੇ ਦਾ, ਮਾਫ ਕਰਿਓ ਗਾਇਸ। ਅਜੇ ਮੈਂ ਨਹਾ ਧੋ ਕੇ ਆ ਚੁੱਕਾ ਹਾਂ, ਪੱਗ ਨੂੰ ਬੰਨ੍ਹ ਲਈ, ਚੈੱਕ ਕਰੋ ਗਾਇਸ ਤੇ ਚੈੱਕ ਕਰੋ ਗਾਇਸ, ਚੈੱਕ ਕਰੋ ਗਾਇਸ, ਚੈੱਕ ਕਿਹੋ ਜਿਹੀ ਲੱਗੀ ਹੈ ਦੱਸਿਓ। ਤੇ ਹੁਣ ਮੈਂ ਗਾਇਸ ਚੱਲ ਜਾਣਾ ਸਕੂਲੇ, ਪਹਿਲਾਂ ਰੋਟੀ ਪਾਣੀ ਖਾ ਕੇ ਤੇ ਫਿਰ ਗਾਇਸ ਮੈਂ ਚੱਲ ਜਾਣਾ ਸਕੂਲੇ ਤੇ ਤੁਹਾਨੂੰ ਮਿਲਾਂਗਾ ਸਿੱਧਾ ਸਕੂਲੋਂ ਆ ਕੇ। Bye guys. Guys, ਕੀ ਹਾਲ ਚਾਲ? ਮੈਂ ਆ ਚੁੱਕਾ ਗਾਇਸ ਸਕੂਲੋਂ, ਸੌਰੀ ਸੌਰੀ, ਹਾਂਜੀ ਗਾਇਸ, ਮੈਂ ਆ ਚੁੱਕਾ ਸਕੂਲੋਂ। ਸਕੂਲੋਂ ਆ ਕੇ ਮੈਂ ਬੰਨ੍ਹ ਲਿਆ ਪਰਨਾ ਤੇ ਨਵਾਂ ਪਰਨਾ ਲਿਆ ਗਾਇਸ, ਕਿਹੋ ਜਿਹਾ ਲੱਗਾ ਚੈੱਕ ਕਰਿਓ, ਦੱਸਿਓ। ਨਵੇਂ ਪਰਨੇ ਦਾ ਲੜ ਲੁੜ ਦਿਆਂ ਹਾਂ ਚੈੱਕ ਕਰਨ, ਮੈਂ ਕਿਹਾ ਚੱਲ ਬੰਨ੍ਹ ਹੀ ਲਈਏ ਅੱਜ ਤੇ ਹੁਣ ਬੰਨਿਆ ਕਰਾਂਗੇ ਸਕੂਲੇ ਜਾਣ ਵਕਤ। ਕਿਹੋ ਜਿਹਾ ਲੱਗਾ ਦੱਸਿਓ ਗਾਇਸ, ਕਿਉਂਕਿ ਨਵੇਂ ਪਰਨੇ ਦਾ ਇੰਨਾ ਜਲਦੀ ਵੱਤਰ ਨਹੀਂ ਆਉਂਦਾ ਤੇ ਠੀਕ ਆ ਯਾਰ। ਹਾਂ ਤੇ ਚਲੋ ਗਾਇਸ, ਹੁਣ ਮੈਂ ਤੁਹਾਨੂੰ ਸਿੱਧਾ ਮਿਲਦਾ ਹਾਂ ਟਿਊਸ਼ਨ ਤੇ ਜਾਣ ਵਕਤ। Bye guys. Guys, ਮੈਂ ਬਸ ਟਿਊਸ਼ਨ ਦਾ ਟਾਈਮ ਹੋ ਗਿਆ ਗਾਇਸ ਤੇ ਹੁਣ ਮੈਂ ਚੱਲਾਂ ਟਿਊਸ਼ਨ ਤੇ ਤੇ ਤੁਹਾਨੂੰ ਮਿਲਾਂਗਾ ਗਾਇਸ ਟਿਊਸ਼ਨ ਤੇ ਮੈਂ ਕਲੋਨੀ 'ਤੇ ਜਾ ਕੇ। ਤੇ ਹੁਣ ਗਾਇਸ ਮੈਂ ਚੱਲਾਂ ਟਿਊਸ਼ਨ ਤੇ ਕਿਉਂਕਿ ਟਿਊਸ਼ਨ ਦਾ ਟਾਈਮ ਹੋ ਚੁੱਕਿਆ, ਰੋਟੀ ਰੋਟੀ ਖਾ ਲਈ ਹੈ, ਹੁਣ ਮੈਂ ਚੱਲਦਾ ਗਾਇਸ, ਬਾਏ ਬਾਏ। ਗਾਇਸ, ਹੁਣ ਮੈਂ ਆ ਚੁੱਕਾ ਟਿਊਸ਼ਨ ਤੋਂ ਘਰ ਤੇ ਘਰ ਆ ਕੇ ਗਾਇਸ ਹੁਣ ਮੈਂ ਵਿਹਲਾ ਕੌਰਾ ਵਿਹਲਾ। ਅੱਜ ਮੇਰਾ ਯਾਰ ਵੀ ਨਹੀਂ ਦੁਕਾਨੇ ਆਇਆ ਤੇ ਪੂਰਾ ਵਿਹਲਾ ਐਵੇਂ ਆ ਗਾਇਸ। ਮੈਂ ਆ ਗਿਆ ਇੱਥੇ ਤੇ ਕੋਈ ਵੀ ਨਹੀਂ ਆਇਆ ਤੇ ਅਨੀਕੇਤ ਆ ਰਿਹਾ ਗਾਇਸ ਤੇ ਇਹ ਪਤਾ ਨਹੀਂ ਕੀ ਦੇ ਕਰਨ ਗਾਇਸ। ਤੇ ਹੁਣ ਵੇਖਦੇ ਆ ਕੀ ਕਰਦੇ ਆ, ਮੈਂ ਵਿਹਲੀਆਂ ਮਾਰਨ ਦੇ ਜੇ। Bye guys. Guys, ਮੈਂ ਲਿਆਂਦੀ ਆ ਕੁਲਫੀ ਤੇ ਹੁਣ ਖਾਣ ਲੱਗਾ ਗਾਇਸ ਕੁਲਫੀ, ਕਿਉਂਕਿ ਉਹ ਮੇਰਾ ਵੀਰ ਆਇਆ ਨਹੀਂ ਹੈ। ਹਾਂ ਤੇ ਲੈ ਲਿਓ ਪੈਸੇ, ਕੀ ਗੱਲ ਆ?
ਗਾਇਸ, ਹੁਣ ਆਪਾਂ ਖਾਈਏ ਕੁਲਫੀ ਤੇ ਫੇਰ ਤੁਹਾਨੂੰ ਮਿਲਦੇ ਆਂ। ਇਹ ਆਪਣੇ ਗੁਰਦੁਆਰੇ ਸੁੱਖ ਆਸਣ ਕਰਾਉਣ ਦੀ, ਤੇ ਮੈਨੂੰ ਪਤਾ ਅੱਜ ਦੀ ਵੀਡੀਓ ਨਿੱਕੀ ਬਣੀ ਕਿਉਂਕਿ ਅੱਜ ਦੇ ਵੀਡੀਓ ਤੇ ਕੁਝ ਵੀ ਨਹੀਂ ਕੀਤਾ, ਕੁਝ ਵੀ ਨਹੀਂ, ਜੋ ਬਸ ਸਵੇਰੇ ਕੀਤਾ ਆਹੀ ਆ। ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰੇ, ਐਂਟਰੀ ਕਰਦੇ ਹਾਂ। ਚੈੱਕ ਕਰੋ, ਮੁੰਡੇ ਦੀ ਫਾਈਟਿੰਗ ਲੱਗਣ ਦੀ ਆ, ਫਾਈਟ ਹੋ ਰਹੀ ਹੈ। ਓਏ ਲਾਓ ਦੋਵੇਂ ਭਰਾ ਵਲੋਗ ਚ ਬਣਾਇਆ ਬਣਾਉਣਾ ਮੈਂ। ਕੀ ਹਾਲ ਚਾਲ ਦੋਸਤੋ? ਸਾਡੇ ਨਾਲ ਜੁੜ ਚੁੱਕੇ ਨੇ ਸਹਿਜ ਭਾਈ। ਹੋਰ ਕੀ ਹਾਲ ਚਾਲ ਦੋਸਤੋ? ਤੇ ਜੋਬਨ ਭਾਈ।
ਜੋ ਵੀ ਆ ਨਾਲ ਲੈ ਦੇ।
ਹਾਂਜੀ ਹਾਂਜੀ।
ਕੀ ਹਾਲ ਚਾਲ ਦੋਸਤੋ? ਕੀ ਹਾਲ ਆ?
ਹਾਏ ਹਾਏ, ਵਧੀਆ ਭਾਈ, ਤੁਸੀਂ ਸੁਣਾਓ?
ਕੀ ਹਾਲ ਆ? ਵਧੀਆ।
ਹੋਰ ਸੁਣਾਓ ਭਾਈ?
ਨਹੀਂ, ਬੜਾ ਸੋਹਣਾ ਵੱਜਿਆ ਭਾਜੀ ਇਹ ਤੁਹਾਡਾ।
ਨਵਾਂ ਲਿਆ ਮੈਂ ਵੇਖੀ ਹੁੰਦੀ, ਲੜ ਲੁੜ ਆਉਂਦਾ ਵੀ ਹੈ ਕਿ ਨਹੀਂ? ਸਿਰਾ ਵੱਜਾ ਜੀ। ਕਿੱਦਾਂ ਭਾਈ?
ਆ ਟੋਰ ਇਹਨਾਂ ਦੇ ਪਰਨੇ ਦੀ ਆ।
ਹਾਂਜੀ ਭਾਈ, ਪਰਨਾ ਜਿੱਦਾਂ ਮਰਜ਼ੀ ਵਧੀਆ ਹੁੰਦਾ। ਕਿੱਦਾਂ ਭਾਈ? ਚੈੱਕ ਕਰੋ ਗਾਇਸ, ਇਹਨਾਂ ਦੀ ਫਾਈਟ ਹੋ ਰਹੀ ਹੈ। ਚਾ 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 ਚਾ, ਜਿੱਦਾਂ ਘਰੇ ਛਿੱਤਰ ਫੇਰਦੇ ਹੁੰਦੇ ਇੱਕ ਦੂਜੇ ਨੂੰ ਭਰਾ ਭਰਾ, ਇਹ ਕੁੱਟਦੇ ਹੁੰਦੇ ਨੇ, ਗੁੱਸਾ ਕੱਢਦੇ। ਚੱਲ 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 ਸ਼ੇਰ, ਚੱਲ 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 ਚੱਲ। ਕਿੱਦਾਂ ਭਾਈ?
ਬਸ ਕਰ ਜਾ।
ਕਿੱਦਾਂ ਭਾਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਭਾਈ ਕੀ ਆ?
ਹਾਂ।
ਯੇ ਤੈਨੂੰ ਕੀ ਆ? ਤੂੰ ਬੜਾ ਪੀਲਾ ਅਹ, ਗੁਲਾਬੀ ਆ ਪਰਨਾ ਬੰਨਿਆ ਈ।
ਚਿੱਟਾ ਹੀ ਭਰਾਵਾ, ਦੇਖਣਾ ਹੋਗਾ।
ਹਾਂ, ਗੁਲਾਬੀ
ਭਾਈ ਆ ਵੇਖੋ।
गौर से देखो आपके vlogger को
ਨੀ, ਨੀਲਾ ਵਾ।
ਓਏ
जिसको
ਨੀਲਾ ਵਾ।
ਨੀ ਜਾਮਣੀ ਜਿਹਾ ਰੰਗ ਲੱਗਾ।
ਉਹ ਝੋਲੇ ਦਾ ਰੰਗ, ਝੋਲੇ ਦਾ ਰੰਗ ਲੱਗਾ।
ਅੱਛਾ, ਝੋਲੇ ਦਾ ਰੰਗ ਲੱਗਾ। ਤੇ ਗਾਇਸ, ਹੁਣ ਆਪਾਂ ਸੁੱਖ ਆਸਨ ਕਰਾ ਕੇ ਤੁਹਾਨੂੰ ਮਿਲਦੇ ਹਾਂ। Bye bye guys. Guys, ਆਪਾਂ ਸੁੱਖ ਆਸਨ ਕਰਾਇਆ ਤੇ ਛੋਟਾ ਵੀਰ ਆਂਦਾ ਮੇਰੀ ਵੀਡੀਓ ਬਣਾ। ਮੈਂ ਕਿਹਾ ਚੱਲ ਠੀਕ ਆ। ਕਿਉਂ ਨਾ ਬਣਾਇਆ ਕਰੋ? ਤੈਨੂੰ ਫੜ ਲੈਣਾ ਈ, ਫੜ ਫੜ ਲੈਣਾ ਤੈਨੂੰ, ਫੜ ਲੈਣਾ ਤੈਨੂੰ। ਗਾਇਸ, ਆ ਵੇਖੋ, ਆਪਣਾ ਹੀ ਭਰਾ ਡਿਆ ਗੱਲਾਂ ਕਰ। ਫੜ ਫੜ। ਉਹ ਬਾੜੇ ਬਾੜੇ ਹੈਵਨ ਬਾੜੇ।
ਵੇਖੋ ਹੈਗੇ ਥੋੜੇ ਕ
ਗਾਇਸ, ਚੈੱਕ ਕਰੋ। ਮਮਾ ਮੇਰੇ ਨਾ ਮਾਰ ਦੇ। ਫਤਿਹ ਮੈਨੂੰ ਦੇ ਦੇ, ਵਿਚਾਰਾ ਰੋਂਦਾ ਹੈ ਭੂਆ।
ਪਹਿਲੇ ਪਾਰਟੀ ਦੇ ਵੇਖੋ ਹੈਗੇ।
ਓ ਬਾਉਂਡਰੀ ਪਾਰ ਕਰਤਾ ਵਾ, ਫੇਰ ਯਹਾਂ ਡਿੱਗ ਗਿਆ।
ਹੈਲੋ ਗਾਇਸ, ਕੀ ਹਾਲ ਹੈ?
ਹਾਏ ਹਾਏ ਗਾਇਸ।
ਕੀ ਹਾਲ ਆ? ਇੰਨੇ ਸਾਰੇ ਲੈਣੇ।
ਗਾਇਸ, ਸਾਡੇ ਘਰ ਇੱਕ ਨਵਾਂ ਮੁੰਡਾ ਆਇਆ ਹੈ।
ਕੀ ਹਾਲ?
ਸਿੱਖਣਾ ਕੁਝ ਬਹੂ?
ਕੀ ਹਾਲ?
ਸਿਖਾਉਂਦੇ ਕੁਝ?
ਕੀ ਹਾਲ ਆ? ਕੀ ਹਾਲ ਗਾਇਸ? ਕੀ ਹਾਲ ਆ ਗਾਇਸ?
ਹਾਂਜੀ ਹਾਂਜੀ ਭਾਈ, ਇੰਟਰੋਡਕਸ਼ਨ ਦਿਓ ਆਪਣਾ।
ਗਾਇਸ,
ਮੇਰਾ ਨਾਮ ਗੁਰਵਿੰਦਰ ਸਿੰਘ। ਚਲ ਕੋਈ ਗੱਲ ਨਹੀਂ ਭਾਈ, ਮੁੰਡਾ ਸਹਿਮ ਗਿਆ ਵਿਚਾਰਾ, ਉਹਨੂੰ ਪਤਾ ਨਹੀਂ ਆਪਾਂ ਥੋੜੇ ਬਹੁਤੇ ਹੀ ਆ।
ਹੈਲੋ ਗਾਇਸ,
ਉਹ ਧਿਆਨ ਨਾਲ ਭਰਾਵਾ, ਸਿਰ ਨਾ ਪਾੜਦੀ।
ਕਿੱਦਾਂ ਗਾਇਸ, ਠੀਕ ਹੋ?
ਹਾਂਜੀ ਹਾਂਜੀ ਭਾਈ। ਤੇ ਗਾਇਸ, ਹੁਣ ਆਪਾਂ ਤੁਹਾਨੂੰ ਜਾ ਕੇ ਬਾਹਰ ਜਾ ਕੇ ਮਿਲਦੇ ਆਂ। ਬਾਏ ਬਾਏ। ਗਾਇਸ, ਮੈਂ ਆ ਚੁੱਕਾ ਘਰ ਤੇ ਘਰ ਆ ਕੇ ਹੁਣ ਮੈਂ ਪੂਰੀ ਤਰ੍ਹਾਂ ਥੱਕ ਚੁੱਕਾ ਗਾਇਸ, ਤੇ ਬੈਗ ਇੱਥੇ ਲਿਆਂਦਾ, ਕੰਮ ਕੁਮ ਕਰਦੇ ਸਕੂਲ ਦਾ। ਤੇ ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.